U K, Canada, Australia, Italy, India, China, Singapore, ਇਹਨਾਂ ਦੇਸ਼ਾਂ ਦੇ ਵਿੱਚ ਲੋਕਡਾਊਨ ਦੁਬਾਰਾ ਲੱਗਣ ਜਾ ਰਿਹਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖਣ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ ਕਬੱਡੀ ਦਾ ਪਲੇਅਰ ਵਾ।
ਆਪਣਾ ਪੈਸਾ ਧੇਲਾ ਜਿਹੜਾ ਉਹ ਤੁਸੀਂ ਬੈਂਕਾਂ ਦੇ ਵਿੱਚੋਂ ਕਢਾ ਕੇ ਕੋਲੇ ਰੱਖੋ, ਜਿਹਦੀ ਆਪਾਂ ਨੂੰ ਲੋੜ ਪੈਣੀ ਆ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ, ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰ ਲਿਓ।
ਜਿਵੇਂ ਕੋਈ ਖਾਣ ਦੀਆਂ ਚੀਜ਼ਾਂ ਹੋ ਗਈਆਂ, ਸਭ ਤੋਂ ਮੇਨ ਜ਼ਰੂਰੀ ਹੋ ਗਿਆ ਆਟਾ, ਦਾਲਾਂ, ਸਬਜ਼ੀਆਂ, ਇਹਨਾਂ ਨੂੰ ਸਟੋਰ ਕਰਨਾ ਸ਼ੁਰੂ ਕਰ ਦਿਓ।
ਇਹਦਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ ਰਹਿਣਾ। ਠੀਕ ਹੈ ਜੀ, ਓਕੇ ਜੀ,
ਇਹ ਲੋਕਡਾਊਨ ਸੁਣਨ ਚ ਆ ਰਿਹਾ ਵੀ ਪੰਜ ਤੋਂ ਛੇ ਸਾਲ ਲੰਬਾ ਜਾ ਸਕਦਾ ਇਹ ਲੋਕਡਾਊਨ।
ਓਕੇ ਲਾਲੀ ਜੀ।
ਜਾਣਕਾਰੀ ਨੂੰ ਮਜ਼ਾਕ ਦੇ ਵਿੱਚ ਨਾ ਲੈ ਜਾਓ, ਤੁਹਾਨੂੰ ਇੱਕੋ ਬੇਨਤੀ ਕਰਦਾ।
ਸਤਿ ਸ਼੍ਰੀ ਅਕਾਲ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖਣ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ ਕਬੱਡੀ ਦਾ ਪਲੇਅਰ ਵਾ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ।
ਹਾਂਜੀ,
ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਵੀ ਜਿਹੜਾ ਕਰੋਨਾ ਵਾਇਰਸ ਆ ਉਹ ਦੁਬਾਰਾ ਫੇਰ ਮੁੜ ਕੇ ਆ ਰਿਹਾ ਤੇ ਕਿੱਥੇ-ਕਿੱਥੇ ਆ ਗਿਆ ਤੇ ਕਿੱਥੇ-ਕਿੱਥੇ ਲੋਕਡਾਊਨ ਆ ਜਿਹੜਾ ਲੱਗਣ ਜਾ ਰਿਹਾ, ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਇਹਦੇ ਕੇਸ ਦੁਬਾਰਾ ਐਕਟਿਵ ਹੋਏ ਆ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦਊਂਗਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਜਿੰਨੀ ਵੀ ਜਾਣਕਾਰੀ ਹੋਊਗੀ ਸਾਰੀ ਵਿਦ ਪ੍ਰੂਫਾਂ ਦੇ ਆਧਾਰ ਤੇ ਹੋਊਗੀ।
ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰ ਲਿਓ। ਇਹਦਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ ਰਹਿਣਾ। ਠੀਕ ਹੈ ਜੀ, ਓਕੇ ਜੀ, ਓਕੇ ਲਾਲੀ ਜੀ। ਠੀਕ ਹੈ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖਣ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ ਕਬੱਡੀ ਦਾ ਪਲੇਅਰ ਵਾ।
ਤੁਸੀਂ ਆਪ ਹੀ ਗੂਗਲ ਦੇ ਉੱਤੋਂ ਜਾ ਕੇ ਇਹਦੇ ਬਾਰੇ ਜਾਣਕਾਰੀ ਸਰਚ ਮਾਰ ਸਕਦੇ ਹੋ।
ਹਾਂਜੀ,
ਸੋ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ ਜੋ ਮੈਂ ਆਪਦੇ ਕੋਲੋਂ ਲਾ ਕੇ ਤੁਹਾਨੂੰ ਦੱਸੂੰਗਾ।
ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰ ਲਿਓ।
ਜਿਹੜੀ ਵੀ ਗੱਲ ਕਰੂੰਗਾ ਵਿਦ ਪ੍ਰੂਫ ਦੇ ਆਧਾਰ ਤੇ, ਸਾਈਡ ਦੇ ਉੱਤੇ ਜਾਂ ਵੀਡੀਓ ਚਲਾਵਾਂਗੇ ਜਾਂ ਉਹਦਾ ਵਾਇਸ ਸਕਰੀਨਸ਼ਾਟ ਜਿਹੜਾ ਮੈਂ ਜਾਣਕਾਰੀ ਇਕੱਠੀ ਕੀਤੀ ਆ ਉਹ ਤੁਹਾਨੂੰ ਲਾ ਕੇ ਦੱਸਾਂਗੇ।
ਇਹਦਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ ਰਹਿਣਾ। ਠੀਕ ਹੈ ਜੀ, ਓਕੇ ਜੀ,
ਜਿੰਨੀ ਵੀ ਜਾਣਕਾਰੀ ਦਊਂਗਾ ਮੈਂ ਆਪਣੇ ਬੰਨਿਓ ਪੂਰੀ ਸਹੀ ਜਾਣਕਾਰੀ ਦਊਂਗਾ, ਜਿੰਨੀ ਕੁ ਮੈਂ ਇਕੱਠੀ ਕੀਤੀ ਆ ਤੇ ਵਿਦ ਪ੍ਰੂਫਾਂ ਦੇ ਆਧਾਰ ਤੇ ਦਊਂਗਾ।
ਓਕੇ ਲਾਲੀ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਕਰੋਨਾ ਦੇ ਕੇਸ ਆ ਉਹ ਕਿਹੜੇ-ਕਿਹੜੇ ਮੁਲਕਾਂ ਦੇ ਵਿੱਚ ਆ ਚੁੱਕੇ ਆ ਤੇ ਕਿੰਨੀਆਂ ਇਹਦੇ ਨਾਲ ਡਿੱਥਾਂ ਹੋ ਗਈਆਂ ਤੇ ਕਿਹੜੇ-ਕਿਹੜੇ ਉਹ ਸ਼ਹਿਰ ਆ, ਕਿਹੜੇ-ਕਿਹੜੇ ਮੁਲਕ ਆ ਜਿੱਥੇ ਕਰੋਨਾ ਵਾਇਰਸ ਕਰਕੇ ਲੋਕਡਾਊਨ ਦੁਬਾਰਾ ਲੱਗਣ ਜਾ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸੂੰਗਾ।
ਦੇਖਣ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ ਕਬੱਡੀ ਦਾ ਪਲੇਅਰ ਵਾ। ਹਾਂਜੀ, ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰ ਲਿਓ। ਇਹਦਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ ਰਹਿਣਾ। ਠੀਕ ਹੈ ਜੀ, ਓਕੇ ਜੀ,
ਵੈਸੇ ਤਾਂ ਬਹੁਤ ਮੰਦਭਾਗੀ ਖਬਰ ਆ ਜਿਹੜਾ ਸੁਣਨ ਚ ਆ ਰਹੀ ਆ ਵੀ ਜਿਹੜਾ ਕਰੋਨਾ ਵਾਇਰਸ ਆ ਉਹ ਦੁਬਾਰਾ ਵਾਪਸ ਆ ਰਿਹਾ, ਕਿਉਂਕਿ ਹਜੇ ਤਾਂ ਆਪਾਂ ਦੋ ਹਜ਼ਾਰ ਉੱਨੀ ਵਾਲੇ ਕਰੋਨਾ ਦੀ ਮਾਰ ਸਹਿ ਕੇ ਨਹੀਂ ਉੱਠ ਸਕੇ, ਹੁਣ ਫੇਰ ਸੁਣਨ ਚ ਆ ਰਿਹਾ ਵੀ ਜਿਹੜਾ ਕਰੋਨਾ ਵਾਇਰਸ ਆ ਉਹ ਦੁਬਾਰਾ ਫੇਰ ਆ ਰਿਹਾ।
ਓਕੇ ਲਾਲੀ ਜੀ। ਠੀਕ ਹੈ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖਣ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ ਕਬੱਡੀ ਦਾ ਪਲੇਅਰ ਵਾ। ਹਾਂਜੀ,
ਆ ਦੇਖੋ, ਜਿਵੇਂ ਤੁਹਾਨੂੰ ਮੈਂ ਸਮਰੀ ਦਿਖਾਉਣਾ ਕਿਹੜੇ ਕਿਹੜੇ ਦੇਸ਼ ਦੇ ਵਿੱਚ ਕਿੰਨੇ ਕਿੰਨੇ ਕੇਸ ਆਏ ਆ।
ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰ ਲਿਓ।
ਤੁਸੀਂ ਆਹ ਦੇਖੋ ਜਿਹੜੀ ਵੀਡੀਓ ਚੱਲਦੀ ਆ ਸਾਈਡ ਦੇ ਉੱਤੇ ਸਾਰੀ, ਇਹ ਕੋਈ ਮੈਂ ਆਪਦੇ ਕੋਲੋਂ ਨਹੀਂ ਵੀਡੀਓ ਚੱਕੀ, ਤੁਸੀਂ ਆਪ ਵੀ ਗੂਗਲ ਤੇ ਜਾ ਕੇ ਸਰਚ ਮਾਰ ਸਕਦੇ ਹੋ।
ਇਹਦਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ ਰਹਿਣਾ। ਠੀਕ ਹੈ ਜੀ, ਓਕੇ ਜੀ,
ਸਾਰੀ ਜਾਣਕਾਰੀ ਆ ਜਿਹੜੀ ਗੂਗਲ ਦੇ ਉੱਤੇ ਪਈ ਆ ਤੇ ਉਹਦੇ ਉੱਤੋਂ ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਜੇ ਤੁਹਾਨੂੰ ਲੱਗੀ ਵੀ ਆਪਦੇ ਕੋਲੋਂ ਹੀ ਛੱਡੀ ਜਾਂਦਾ ਤਾਂ।
ਓਕੇ ਲਾਲੀ ਜੀ। ਠੀਕ ਹੈ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਦੇਖੋ, ਇਹੋ ਜਿਹੀਆਂ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਇਹ ਸੇਧ ਦੇਣ ਵਾਲੀਆਂ ਹੁੰਦੀਆਂ।
ਦੇਖਣ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ ਕਬੱਡੀ ਦਾ ਪਲੇਅਰ ਵਾ।
ਮੈਨੂੰ ਕੋਈ ਵਿਊਆਂ ਦਾ ਲਾਲਚ ਨਹੀਂ, ਕੋਈ ਆਏ ਲਾਲਚ ਨਹੀਂ ਵੀ ਮੇਰੀ ਵੀਡੀਓ ਦੇਖੋ ਜਾਂ ਸ਼ੇਅਰ ਕਰੋ।
ਹਾਂਜੀ, ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰ ਲਿਓ।
ਮੈਂ ਜਸਟ ਤੁਹਾਨੂੰ ਇੱਕ ਜਾਣਕਾਰੀ ਦੇ ਰਿਹਾ ਜਿਹਦੇ ਕਰਕੇ ਅੱਜ ਇਹ ਜਾਣਕਾਰੀ ਤੁਹਾਨੂੰ ਮੇਰੀ ਝੂਠ ਲੱਗ ਸਕਦੀ ਆ, ਪਰ ਇੱਕ ਦਿਨ ਤੁਸੀਂ ਕਹੋਗੇ ਵੀ ਹਾਂ ਵਾਕਈ ਯਾਰ ਜਾਣਕਾਰੀ ਦੇ ਵਿੱਚ ਕੋਈ ਗੱਲ ਸੀ, ਤੱਥ ਸੀ।
ਇਹਦਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ ਰਹਿਣਾ। ਠੀਕ ਹੈ ਜੀ, ਓਕੇ ਜੀ,
ਮੈਂ ਆਪਦੇ ਕੋਲੋਂ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਦੇ ਕੋਲ ਦੱਸੂਗਾ ਜਿਹਦਾ ਨੁਕਸਾਨ ਤੁਹਾਨੂੰ ਝੱਲਣਾ ਪਵੇ, ਇਹੋ ਜਿਹੀ ਕੋਈ ਚੀਜ਼ ਨਹੀਂ ਮੈਂ ਦੱਸੂਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਦੇਸ਼ ਦੇ ਵਿੱਚ ਕਿੰਨੇ ਕਿੰਨੇ ਕੇਸ ਆ ਚੁੱਕੇ ਆ।
ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਕਬੱਡੀ ਦਾ ਪਲੇਅਰ ਵਾ।
ਆਪਾਂ ਨੂੰ ਸੰਭਲਣ ਦੀ ਲੋੜ ਆ, ਸੋ ਇਹ ਜਾਣਕਾਰੀ ਨੂੰ ਮਜ਼ਾਕ ਦੇ ਵਿੱਚ ਨਾ ਲੈ ਜਾਓ।
ਹਾਂਜੀ।
ਤੁਹਾਨੂੰ ਇੱਕੋ ਬੇਨਤੀ ਕਰਦਾ, ਜਿੱਥੇ ਜਿੱਥੇ ਤੱਕ ਇਹ ਮੇਰੀ ਵੀਡੀਓ ਜਾਂਦੀ ਆ, ਸਭ ਨੂੰ ਬੇਨਤੀ ਆ ਵੀ ਆਪੋ ਆਪਣਾ ਜਿਹੜਾ ਬਚਾਅ ਉਹ ਸ਼ੁਰੂ ਕਰ ਦਿਓ, ਕਿਉਂਕਿ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਕਿਹਨੂੰ ਇਹ ਜਿਹੜਾ ਵਾਇਰਸ ਆ ਉਹ ਹੋ ਜੇ।
ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰੋ। ਜਿਹੜਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ। ਠੀਕ ਹੈ ਜੀ, ਓਕੇ ਜੀ,
ਜੇ ਮੈਂ ਡਬਲਯੂ ਐਚ ਓ ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਆਧਾਰ ਤੇ ਗੱਲ ਕਰਾਂ ਤਾਂ ਅੱਜ ਮੈਂ ਤੁਸੀਂ ਸਾਈਡ ਦੇ ਉੱਤੇ ਦੇਖ ਵੀ ਸਕਦੇ ਹੋ, ਅਫਰੀਕਾ, ਅਮਰੀਕਾ ਤੇ ਸਾਊਥ ਏਸ਼ੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਦੋ ਲੱਖ ਉਣੰਜਾ ਹਜ਼ਾਰ ਅੱਠ ਸੌ ਉਣੰਜਾ ਕੇਸ ਆ ਜਿਹੜੇ ਉਹ ਆ ਚੁੱਕੇ ਆ ਰਿਕਾਰਡ ਦੇ ਵਿੱਚ।
ਓਕੇ ਗੱਲ ਜੀ। ਸਤਿ ਸ਼੍ਰੀ ਅਕਾਲ। ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਕਬੱਡੀ ਦਾ ਪਲੇਅਰ ਵਾ। ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰੂਗਾ।
ਸੋ ਆਪੋ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਇਹ ਲੋਕਡਾਊਨ ਸੁਣਨ ਚ ਆ ਰਿਹਾ ਵੀ ਪੰਜ ਤੋਂ ਛੇ ਸਾਲ ਲੰਬਾ ਜਾ ਸਕਦਾ ਇਹ ਲੋਕਡਾਊਨ, ਸੁਣਨ ਚ ਆ ਰਿਹਾ ਇਹ ਗੱਲ, ਪਰ ਹਜੇ ਕੋਈ ਪੱਕਾ ਸ਼ੋਰ ਨਹੀਂ ਵੀ ਕਿੰਨੇ ਟਾਈਮ ਲਈ ਲੋਕਡਾਊਨ ਜਿਹੜਾ ਲੱਗ ਸਕਦਾ।
ਜਿਹੜਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ। ਠੀਕ ਹੈ ਜੀ, ਓਕੇ ਜੀ, ਓਕੇ ਗੱਲ ਜੀ। ਸਤਿ ਸ਼੍ਰੀ ਅਕਾਲ।
ਤੇ ਆਪਾਂ ਇੱਕੋ ਅਰਦਾਸ ਕਰਦੇ ਹਾਂ ਵੀ ਲੋਕਡਾਊਨ ਲੱਗੇ ਹੀ ਨਾ, ਕਿਉਂਕਿ ਜਿਹੜੀ ਪਹਿਲਾਂ ਵਾਲੇ ਲੋਕਡਾਊਨ ਨੇ ਮਾਰ ਕੀਤੀ ਆ, ਹਜੇ ਤਾਂ ਆਪਾਂ ਉਹੀ ਨਹੀਂ ਝੱਲ ਸਕੇ, ਜੇ ਦੁਬਾਰਾ ਉਹੀ ਮਾਰ ਪੈ ਗਈ ਤਾਂ ਮੈਨੂੰ ਲੱਗਦਾ ਵੀ ਬਹੁਤ ਔਖਾ ਹੋ ਜਾਣਾ।
ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਕਬੱਡੀ ਦਾ ਪਲੇਅਰ ਵਾ। ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰੂਗਾ।
ਪੁਰਾਣੇ ਲੋਕਡਾਊਨ ਦੇ ਨਾਲ ਜਿਹੜੇ ਲੋਕਾਂ ਦੇ ਬਿਜ਼ਨਸ ਸੀ, ਜਿਹੜੇ ਕੰਮ ਸੀ, ਉਹ ਸਾਰੇ ਠੱਪ ਹੋ ਗਏ, ਜਿਹਦਾ ਆਪਾਂ ਨੂੰ ਨੁਕਸਾਨ ਆ ਅੱਜ ਤੱਕ ਜਿਹੜਾ ਆਪਾਂ ਉਹ ਝੱਲ ਰਹੇ ਹਾਂ।
ਜਿਹੜਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ। ਠੀਕ ਹੈ ਜੀ, ਓਕੇ ਜੀ,
ਸਾਰੇ ਮੁਲਕਾਂ ਦੇ ਵਿੱਚ ਜਿਹੜੇ ਕਾਰੋਬਾਰੀ ਸੀ, ਜਿਨ੍ਹਾਂ ਦੇ ਵੱਡੇ ਵੱਡੇ ਬਿਜ਼ਨਸ ਸੀ, ਜਿਨ੍ਹਾਂ ਦੇ ਵਿੱਚ ਆਪਾਂ ਕੰਮ ਕਰਦੇ ਸੀ, ਕਿੱਤਾ ਸੀ, ਆਪਣਾ ਰੁਜ਼ਗਾਰ ਸੀ, ਉਹ ਜਦੋਂ ਕਰੋਨਾ ਆਇਆ ਤਾਂ ਜਿਹੜਾ ਉਹਨਾਂ ਦਾ ਬਿਜ਼ਨਸ ਸੀ ਉਹ ਠੱਪ ਹੋ ਗਿਆ।
ਓਕੇ ਗੱਲ ਜੀ। ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਕਬੱਡੀ ਦਾ ਪਲੇਅਰ ਵਾ।
ਉਦੋਂ ਬਾਅਦ ਜਿਹੜੇ ਕੰਮਕਾਰ ਸੀਗੇ ਉਹ ਵੀ ਘਟਣ ਲੱਗ ਗਏ, ਤੇ ਜਿਹਦਾ ਨਤੀਜਾ ਅੱਜ ਆਪਾਂ ਦੇਖ ਹੀ ਰਹੇ ਹਾਂ।
ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰੂਗਾ।
ਚਾਹੇ ਉਹ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇਟਲੀ ਦੀ, ਇੰਗਲੈਂਡ ਦੀ, ਆਸਟ੍ਰੇਲੀਆ ਦੀ, ਜਿਹੜੇ ਮਰਜ਼ੀ ਦੇਸ਼ ਦੀ ਗੱਲ ਕਰੀਏ, ਜਿਹੜੇ ਕੰਮ ਦੀ ਉੱਥੇ ਕਮੀ ਹੋ ਗਈ ਆ।
ਜਿਹੜਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ। ਠੀਕ ਹੈ ਜੀ, ਓਕੇ ਜੀ,
ਕਮੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਕਰੋਨਾ ਆਇਆ ਸੀ ਉਦੋਂ ਬਾਅਦ ਹੀ ਜਿਹੜੀ ਉਹ ਕਮੀ ਹੋਈ ਆ ਕੰਮ ਦੀ ਸ਼ੁਰੂ ਹੋਈ ਆ, ਕਿਉਂਕਿ ਵੱਡੇ ਵੱਡੇ ਬਿਜ਼ਨਸ ਸੀ ਜਿਹੜੇ ਉਹ ਬੰਦ ਹੋ ਗਏ।
ਓਕੇ ਗੱਲ ਜੀ। ਸਤਿ ਸ਼੍ਰੀ ਅਕਾਲ। ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਕਬੱਡੀ ਦਾ ਪਲੇਅਰ ਵਾ।
ਤੇ ਜੇ ਦੋ ਹਜ਼ਾਰ ਚੌਵੀ ਦੇ ਵਿੱਚ ਉਹੀ ਜਿਹੜਾ ਸਮਾਂ ਦੁਬਾਰਾ ਰਿਪੀਟ ਹੋਵੇ ਤਾਂ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਕੰਮ ਮੁਸ਼ਕਲ ਹੋ ਜਾਣਾ।
ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰੂਗਾ।
ਡਬਲਯੂ ਐਚ ਓ ਦੀ ਜਿਹੜੀ ਰਿਪੋਰਟ ਆਈ ਆ ਕੇਸਾਂ ਦੀ ਤੇ ਕੰਟਰੀਆਂ ਦੀ, ਉਹ ਤੁਸੀਂ ਆ ਦੇਖੋ ਸਾਈਡ ਦੇ ਉੱਤੇ ਵੀਡੀਓ ਆਪਾਂ ਚਲਾਈ ਹੋਈ ਆ ਬਕਾਇਦਾ, ਤੇ ਕਿਹੜੇ ਦੇਸ਼ ਦੇ ਵਿੱਚ ਕਿੰਨੇ ਪਰਸੈਂਟ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਨੇ ਉਹ ਤੁਸੀਂ ਆ ਦੇਖ ਸਕਦੇ ਹੋ।
ਜਿਹੜਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ। ਠੀਕ ਹੈ ਜੀ, ਓਕੇ ਜੀ, ਓਕੇ ਗੱਲ ਜੀ। ਸਤਿ ਸ਼੍ਰੀ ਅਕਾਲ।
ਉਹ ਚਾਹੇ ਇਟਲੀ ਹੋਵੇ, ਚਾਹੇ ਰਸ਼ੀਆ ਹੋਵੇ, ਆਇਰਲੈਂਡ ਹੋਵੇ, ਪੋਲੈਂਡ ਹੋਵੇ, ਆਸਟ੍ਰੇਲੀਆ, ਯੂਨਾਈਟਿਡ ਯਾਨੀ ਕਿ ਯੂਕੇ ਦੇ ਵਿੱਚ ਵੀ ਕੇਸ ਪਾਏ ਜਾ ਰਹੇ ਆ।
ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਕਬੱਡੀ ਦਾ ਪਲੇਅਰ ਵਾ। ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਪਜਾਮਾ ਮੋਟਾਪੇ ਕਰਕੇ ਦਾ ਸਰੀਰ ਸੈੱਟ ਕਰੂਗਾ।
ਇੱਥੋਂ ਤੱਕ ਕਿ ਆ ਦੇਖੋ ਤੁਸੀਂ ਇੰਡੀਆ ਦੇ ਵਿੱਚ ਵੀ ਜਿਹੜਾ ਇੱਕ ਪੁਆਇੰਟ ਇੱਕ ਕੇ ਯਾਨੀ ਕਿ ਗਿਆਰਾਂ ਕੁ ਸੌ ਕੇਸ ਆ ਉਹ ਪਾਏ ਜਾ ਰਹੇ ਆ।
ਜਿਹੜਾ ਸਰੀਰ ਹੁਣ ਤੋਂ ਹੀ ਨਸ਼ਾ ਕਰੂਗਾ ਤਾਂ ਫਿਰ ਸਰੀਰ ਸੈੱਟ।
ਸੋ ਸਾਰੇ ਜਾਣੇ ਸਾਵਧਾਨ ਰਹੋ, ਇਹ ਗੱਲ ਨੂੰ ਮਜ਼ਾਕ ਦੇ ਤੌਰ ਤੇ ਨਾ ਲੈ ਕੇ ਜਾਓ।
ਠੀਕ ਹੈ ਜੀ, ਓਕੇ ਜੀ, ਓਕੇ ਗੱਲ ਜੀ।
ਤੇ ਆਪੋ ਆਪਣਾ ਜਿਹੜਾ ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਵੀ ਜਿਹੜਾ ਰਾਸ਼ਨ ਆ ਜਿਵੇਂ ਕੋਈ ਖਾਣ ਦੀਆਂ ਚੀਜ਼ਾਂ ਹੋ ਗਈਆਂ, ਸਭ ਤੋਂ ਮੇਨ ਜ਼ਰੂਰੀ ਹੋ ਗਿਆ ਆਟਾ, ਦਾਲਾਂ, ਸਬਜ਼ੀਆਂ, ਇਹਨਾਂ ਨੂੰ ਸਟੋਰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਜਿਹੜੇ ਹਿਸਾਬ ਨਾਲ ਹਾਲਾਤ ਬਣਦੇ ਜਾ ਰਹੇ ਆ, ਮੈਨੂੰ ਲੱਗਦਾ ਵੀ ਥੋੜ੍ਹੇ ਟਾਈਮ ਦੇ ਵਿੱਚ ਇਹਨਾਂ ਨੇ ਕਰ ਦੇਣਾ ਕੰਮ, ਤੇ ਜਿਹੜਾ ਲੋਕਡਾਊਨ ਆ ਮੈਨੂੰ ਲੱਗਦਾ ਵੀ ਉਹ ਦੁਬਾਰੇ ਫੇਰ ਇਹਨਾਂ ਨੇ ਲਾ ਦੇਣਾ।
ਸਤਿ ਸ਼੍ਰੀ ਅਕਾਲ। ਦੇਖਿਆ ਮੁੰਡਾ ਪੜ੍ਹਦਾ ਕਿੱਦਾਂ ਪਾਉਂਦਾ, ਵਧੀਆ ਕਲੀਅਰ ਵਾ। ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਤੇ ਅਗਾਂਹ ਬੁਢਾਪੇ ਤੱਕ ਇਹਦਾ ਸਰੀਰ ਸੈੱਟ ਕਰੂਗਾ। ਜਿਹੜਾ ਸਰੀਰ ਹੁਣ ਤੋਂ ਹੀ ਇਵੇਂ ਦਾ ਕਰੂਗਾ ਤਾਂ ਫਿਰ ਇਹਦਾ ਸਰੀਰ ਸੈੱਟ ਪੈਣਾ। ਠੀਕ ਹੈ ਜੀ। ਓਕੇ ਜੀ। ਓਕੇ ਲਾਲੀ ਜੀ।
ਖਾਣ ਪੀਣ ਦਾ ਸਮਾਨ ਆ ਜਿਹੜਾ ਆਪਾਂ ਹੁਣ ਤੋਂ ਹੀ ਇਕੱਠਾ ਕਰਨਾ ਸ਼ੁਰੂ ਕਰ ਦਈਏ, ਤਾਂ ਜੋ ਜੇਕਰ ਲੋਕਡਾਊਨ ਹੁੰਦਾ ਵੀ ਆ ਤਾਂ ਆਪਣੇ ਜਿਹੜਾ ਆਪਣੇ ਖਾਣ ਪੀਣ ਦਾ ਜਿਹੜਾ ਰਾਸ਼ਨ ਹੋਊ ਉਹ ਕੰਮ ਆ ਸਕੇ ਲੰਮੇ ਸਮੇਂ ਦੇ ਲਈ।
ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਮੁੰਡਾ ਪੜ੍ਹਦਾ ਕਿੱਦਾਂ ਹੁੰਦਾ, ਵਧੀਆ ਕਲੀਅਰ ਵਾ। ਹਾਂਜੀ।
ਯੂਕੇ ਦੇ ਵਿੱਚ ਤਾਂ ਇਹਨਾਂ ਨੇ ਆਹ ਦੇਖੋ ਤੁਸੀਂ ਡਿਕਲੇਅਰ ਕਰਤਾ ਵੀ ਜਿਹੜਾ ਵਾਇਰਸ ਆ ਉਹ ਆ ਗਿਆ ਯੂਕੇ ਦੇ ਵਿੱਚ।
ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਤੇ ਅਗਾਂਹ ਬੁਢਾਪੇ ਤੱਕ ਇਹਦਾ ਸਰੀਰ ਸੈੱਟ ਰਹੂਗਾ।
ਇਹਨਾਂ ਨੇ ਆਹ ਦੇਖੋ ਮੈਂ ਜਿਵੇਂ ਸਕਰੀਨਸ਼ਾਟ ਲਾਇਆ ਹੋਇਆ ਵਾ।
ਜਿਹੜਾ ਸਰੀਰ ਹੁਣ ਤੋਂ ਹੀ ਇਵੇਂ ਦਾ ਕਰੂਗਾ ਤਾਂ ਫਿਰ ਇਹਦਾ ਸਰੀਰ ਸੈੱਟ ਪੈਣਾ।
ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵਿਦਵਾਨਾਂ ਨੂੰ ਬੇਨਤੀ ਕਰਦਾ ਬਈ ਜਿਹੜੀ ਜਾਣਕਾਰੀ ਆ ਇਹਨੂੰ ਮਜ਼ਾਕ ਦੇ ਵਿੱਚ ਨਾ ਲੈ ਜਿਓ।
ਠੀਕ ਹੈ ਜੀ। ਓਕੇ ਜੀ। ਓਕੇ ਲਾਲੀ ਜੀ।
ਜਿਹੜੀ ਕੰਮ ਦੀ ਚੀਜ਼ ਆ ਮੈਂ ਤੁਹਾਨੂੰ ਉਹ ਦੱਸ ਰਿਹਾ, ਜਿਹਦਾ ਆਪਾਂ ਨੂੰ ਕੱਲ੍ਹ ਨੂੰ ਨੁਕਸਾਨ ਭੁਗਤਣ ਤੋਂ ਆਪਾਂ ਬਚ ਸਕੀਏ।
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਮੁੰਡਾ ਪੜ੍ਹਦਾ ਕਿੱਦਾਂ ਹੁੰਦਾ, ਵਧੀਆ ਕਲੀਅਰ ਵਾ।
ਜੇ ਆਪਾਂ ਪਹਿਲਾਂ ਹੀ ਸੁਚੇਤ ਹੋ ਜਾਂਗੇ, ਆਪਾਂ ਆਪਣੇ ਖਾਣ ਪੀਣ ਦੀਆਂ ਜਾਂ ਆਪਣਾ ਪੈਸਾ ਧੇਲਾ ਜਿਹੜਾ ਉਹ ਤੁਸੀਂ ਬੈਂਕਾਂ ਦੇ ਵਿੱਚੋਂ ਕਢਾ ਕੇ ਕੋਲੇ ਰੱਖੋ, ਜਿਹਦੀ ਆਪਾਂ ਨੂੰ ਲੋੜ ਪੈਣੀ ਆ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਤੇ ਅਗਾਂਹ ਬੁਢਾਪੇ ਤੱਕ ਇਹਦਾ ਸਰੀਰ ਸੈੱਟ ਰਹੂਗਾ।
ਨਿਊਯਾਰਕ ਦੀ ਜੇ ਗੱਲ ਕਰੀਏ ਤਾਂ ਨਿਊ ਜਰਸੀ ਦੇ ਤੇ ਹੋਰ ਚੁਤਾਲੀ ਜਿਹੜੀਆਂ ਸਟੇਟਾਂ ਨਿਊਯਾਰਕ ਦੀਆਂ, ਉੱਥੇ ਜਿਹੜੇ ਕਰੋਨਾ ਵਾਇਰਸ ਦੇ ਸਿੰਪਟਮ ਆਉਣੇ ਸ਼ੁਰੂ ਹੋ ਚੁੱਕੇ ਨੇ ਕੇਸ।
ਜਿਹੜਾ ਸਰੀਰ ਹੁਣ ਤੋਂ ਹੀ ਇਵੇਂ ਦਾ ਕਰੂਗਾ ਤਾਂ ਫਿਰ ਇਹਦਾ ਸਰੀਰ ਸੈੱਟ ਪੈਣਾ। ਠੀਕ ਹੈ ਜੀ। ਓਕੇ ਜੀ। ਓਕੇ ਲਾਲੀ ਜੀ।
ਆਹ ਦੇਖੋ ਤੁਸੀਂ ਵੀਡੀਓ ਦੇ ਵਿੱਚ ਸੁਣ ਵੀ ਸਕਦੇ ਹੋ, ਇਹ ਅਮਰੀਕਾ ਦਾ ਹੀ ਚੈਨਲ ਆ, ਉਹਦੇ ਉੱਤੇ ਇਹਨਾਂ ਨੇ ਪੋਡਕਾਸਟ ਕੀਤੀ ਹੈ ਤੇ ਦੱਸਿਆ ਵਾ ਵੀ ਜਿਹੜੇ ਨਿਊ ਜਰਸੀ ਏਰੀਏ ਦੇ ਵਿੱਚ ਤੇ ਚੁਤਾਲੀ ਹੋਰ ਜਿਹੜੀਆਂ ਸਟੇਟਾਂ ਉਹਨਾਂ ਦੇ ਵਿੱਚ ਵਾਇਰਸ ਦੇ ਜਿਹੜੇ ਲੱਛਣ ਆ, ਸਿੰਪਟਮ ਆ, ਵਾਇਰਸ ਦੇ ਜਿਹੜੇ ਕੇਸ ਆ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ।
ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਮੁੰਡਾ ਪੜ੍ਹਦਾ ਕਿੱਦਾਂ ਹੁੰਦਾ, ਵਧੀਆ ਕਲੀਅਰ ਵਾ। ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਤੇ ਅਗਾਂਹ ਬੁਢਾਪੇ ਤੱਕ ਇਹਦਾ ਸਰੀਰ ਸੈੱਟ ਰਹੂਗਾ।
ਪਿਛਲੇ ਸੱਤ ਦਿਨਾਂ ਦਾ ਆਪਾਂ ਜੇ ਰਿਕਾਰਡ ਦੇਖੀਏ, ਆ ਦੇਖੋ ਤੁਸੀਂ ਦੇਖ ਸਕਦੇ ਹੋ ਇੰਗਲੈਂਡ ਦੇ ਵਿੱਚ ਪੰਦਰਾਂ ਸੌ ਦੇ ਕਰੀਬ ਜਿਹੜੇ ਕੇਸ ਆ ਉਹ ਆ ਚੁੱਕੇ ਨੇ, ਜਿਹਦੇ ਵਿੱਚੋਂ ਇੱਕ ਸੌ ਦੋ ਜਾਣਿਆਂ ਦੀਆਂ ਜਿਹੜੀਆਂ ਮੌਤਾਂ ਵੀ ਹੋ ਚੁੱਕੀਆਂ ਨੇ ਵਾਇਰਸ ਦੇ ਨਾਲ।
ਜਿਹੜਾ ਸਰੀਰ ਹੁਣ ਤੋਂ ਹੀ ਇਵੇਂ ਦਾ ਕਰੂਗਾ ਤਾਂ ਫਿਰ ਇਹਦਾ ਸਰੀਰ ਸੈੱਟ ਪੈਣਾ। ਠੀਕ ਹੈ ਜੀ। ਓਕੇ ਜੀ। ਓਕੇ ਲਾਲੀ ਜੀ। ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਰ ਗੱਲ ਕਰੀਏ ਇੰਡੀਆ ਦੀ ਤਾਂ ਕਹਿ ਰਹੇ ਆ ਵੀ ਤੀਹ ਪਰਸੈਂਟ ਜਿਹੜੇ ਕੇਸ ਆ ਉੱਥੇ ਆਉਣੇ ਸ਼ੁਰੂ ਹੋ ਗਏ ਨੇ ਤੇ ਨੌ ਸੌ ਅੱਠ ਜਿਹੜੇ ਕੇਸ ਆ ਮੌਜੂਦਾ ਇਸ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਚੱਲ ਰਹੇ ਨੇ।
ਜੇਕਰ ਮੁੰਡਾ ਪੜ੍ਹਦਾ ਕਿੱਦਾਂ ਹੁੰਦਾ, ਵਧੀਆ ਕਲੀਅਰ ਵਾ। ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਤੇ ਅਗਾਂਹ ਬੁਢਾਪੇ ਤੱਕ ਇਹਦਾ ਸਰੀਰ ਸੈੱਟ ਰਹੂਗਾ।
ਸਾਰੇ ਜਾਣੇ ਸੁਚੇਤ ਰਹੋ, ਆਪੋ ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ, ਸਭ ਦਾ ਧਿਆਨ ਰੱਖੋ।
ਜਿਹੜਾ ਸਰੀਰ ਹੁਣ ਤੋਂ ਹੀ ਇਵੇਂ ਦਾ ਕਰੂਗਾ ਤਾਂ ਫਿਰ ਇਹਦਾ ਸਰੀਰ ਸੈੱਟ ਪੈਣਾ।
ਤੇ ਇੱਕ ਹੋਰ ਬਹੁਤ ਹੀ ਜ਼ਿਆਦਾ ਖਤਰਨਾਕ ਜਿਹੜਾ ਵਾਇਰਸ ਚੱਲਿਆ ਹੋਇਆ ਮੌਂਕੀ ਪੌਕਸ ਨਾਮ ਦਾ, ਤੇ ਉਹਦੇ ਵੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਦੇ ਤੱਕ ਇੱਕ ਲੱਖ ਜਿਹੜਾ ਕੇਸ ਆ ਉਹਦਾ ਸਾਹਮਣੇ ਆ ਚੁੱਕਿਆ ਇੱਕ ਸੌ ਵੀਹ ਕੰਟਰੀਆਂ ਦੇ ਵਿੱਚ।
ਠੀਕ ਹੈ ਜੀ। ਓਕੇ ਜੀ। ਓਕੇ ਲਾਲੀ ਜੀ। ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਮੁੰਡਾ ਪੜ੍ਹਦਾ ਕਿੱਦਾਂ ਹੁੰਦਾ, ਵਧੀਆ ਕਲੀਅਰ ਵਾ।
ਇਕੱਤੀ ਜੁਲਾਈ ਦੇ ਤੱਕ ਆਪਾਂ ਜੇ ਦੇਖੀਏ ਤਾਂ ਦੋ ਸੌ ਜਿਹੜਾ ਬੰਦਾ ਉਹ ਮੌਂਕੀ ਪੌਕਸ ਜਿਹੜਾ ਵਾਇਰਸ ਆ ਇਹਦੇ ਨਾਲ ਮਰ ਚੁੱਕਿਆ।
ਹਾਂਜੀ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ, ਤੇ ਅਗਾਂਹ ਬੁਢਾਪੇ ਤੱਕ ਇਹਦਾ ਸਰੀਰ ਸੈੱਟ ਰਹੂਗਾ।
ਇਹ ਜਿਹੜਾ ਵਾਇਰਸ ਆ ਇਹ ਆਪਣੇ ਇੰਡੀਆ ਦੇ ਵਿੱਚ ਵੀ ਆਇਆ ਹੋਇਆ ਵਾ। ਇਹਦੇ ਜਿਹੜੇ ਲੱਛਣ ਆ, ਜਿਹੜੇ ਸਿੰਪਟਮ ਆਪਾਂ ਕਹਿ ਦਈਏ ਇਹ ਵਾਇਰਸ ਦੇ, ਇਹਦੇ ਨਾਲ ਸਾਰੇ ਸਰੀਰ ਦੇ ਉੱਤੇ ਜਿਵੇਂ ਆ ਤੁਸੀਂ ਦੇਖੋ ਵੀਡੀਓ ਦੇ ਵਿੱਚ, ਸਾਰਾ ਸਰੀਰ ਆਪਣਾ ਛਾਲਿਆਂ ਆ ਫੋੜਿਆਂ ਦੇ ਨਾਲ ਭਰ ਜਾਂਦਾ, ਤੇ ਜਿੱਥੇ ਜਿੱਥੇ ਇਹ ਹੁੰਦੇ ਆ, ਫਿਰ ਆਪਣੇ ਸਰੀਰ ਦੇ ਵਿੱਚ ਜਿਹੜੇ ਸੁਰਾਖ ਬਣਨੇ ਸ਼ੁਰੂ ਹੋ ਜਾਂਦੇ ਆ, ਜਿਹਦੇ ਨਾਲ ਇਨਫੈਕਸ਼ਨ ਆ ਉਹ ਆਪਣੇ ਸਰੀਰ ਦੇ ਵਿੱਚ ਵੱਧਦੀ ਆ ਤੇ ਜਿਹੜੇ ਇਨਸਾਨ ਦੀ ਉਹ ਮੌਤ ਛੇਤੀ ਹੋ ਜਾਂਦੀ ਹੈ ਇਸ ਵਾਇਰਸ ਦੇ ਨਾਲ।
ਜਿਹੜਾ ਸਰੀਰ ਹੁਣ ਤੋਂ ਹੀ ਇਵੇਂ ਦਾ ਕਰੂਗਾ ਤਾਂ ਫਿਰ ਇਹਦਾ ਸਰੀਰ ਸੈੱਟ ਪੈਣਾ। ਠੀਕ ਹੈ ਜੀ। ਓਕੇ ਜੀ। ਓਕੇ ਲਾਲੀ ਜੀ। ਠੀਕ ਹੈ ਜੀ। ਜਾਓਗੇ ਜਿੱਥੋਂ ਵੀ ਪਤਾ ਪਤਾ ਤੁਹਾਡੀ ਦਾ ਕਲੀਅਰ ਆ। ਹੁਣ ਤੋਂ ਹੀ ਸਰੀਰ ਸੈੱਟ ਕਰਕੇ ਰੱਖਿਆ ਰੋਜ਼ਾਨਾ, ਘੱਟ ਘੱਟ ਦਾ ਸਰੀਰ ਸੈੱਟ ਕਰੋ, ਠੀਕ ਹੈ ਨਾ?
ਇਹ ਜਿਹੜਾ ਵਾਇਰਸ ਆ ਮੰਕੀ ਪੌਕਸ ਵਾਇਰਸ, ਇਹ ਬਹੁਤ ਜ਼ਿਆਦਾ ਆਪਣੇ ਇੰਡੀਆ ਦੇ ਵਿੱਚ ਤੇ ਸਾਊਥ ਅਫਰੀਕਾ, ਅਫਰੀਕਾ ਦੇ ਵਿੱਚ ਬਹੁਤ ਜ਼ਿਆਦਾ ਇਹ ਵਾਇਰਸ ਦੇ ਕੇਸ ਆ ਰਹੇ ਨੇ ਸਾਹਮਣੇ।
ਸਰੀਰ ਹੁਣ ਤੋਂ ਹੀ ਪੂਰਾ ਪੂਰਾ ਸਰੀਰ ਠੀਕ ਹੈ ਜੀ।
ਜਿਹੜਾ ਇਹ ਵਾਇਰਸ ਆ, ਇਹਦੇ ਜਿਹੜੇ ਇੰਜੈਕਸ਼ਨ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ।
ਓਕੇ ਜੀ, ਓਕੇ ਕਰ ਲਈ ਜੀ।
ਡਾਕਟਰਾਂ ਨੇ ਜਿਹੜੇ ਇੰਜੈਕਸ਼ਨ ਆ ਇਹਦੇ ਲਾਂਚ ਕਰ ਦਿੱਤੇ ਆ, ਜਿਹਦੇ ਕਰਕੇ ਜਿਹੜੀ ਇਸ ਮੰਕੀ ਪੌਕਸ ਵਾਇਰਸ ਦੀ ਰਿਕਵਰੀ ਆ ਉਹ ਸ਼ੁਰੂ ਹੋ ਚੁੱਕੀ ਆ। ਬਾਕੀ ਡਰਨ ਦੀ ਇੰਨੀ ਲੋੜ ਨਹੀਂ ਤੇ ਆਪੋ ਆਪਣਾ ਮੈਂ ਇੱਕ ਵਾਰ ਫੇਰ ਕਹਿਣਾ ਵੀ ਸਾਰੇ ਜਾਣੇ ਖਿਆਲ ਰੱਖੋ। ਤੁਸੀਂ ਆਪ ਵੀ ਗੂਗਲ ਦੇ ਉੱਤੇ ਜਾਓ ਤੇ ਜਿਹੜੇ ਜਿਹੜੇ ਸਿਟੀ ਦੇ ਵਿੱਚ ਤੁਸੀਂ ਸਰਚ ਮਾਰ ਸਕਦੇ ਹੋ ਵੀ, ਚਾਹੇ ਉਹ ਇੰਡੀਆ ਦੇ ਵਿੱਚ ਸਰਚ ਮਾਰ ਲਓ, ਯੂਕੇ ਮਾਰ ਲਓ, ਯੂ ਐਸ ਏ ਮਾਰ ਲਓ, ਕੈਨੇਡਾ ਮਾਰ ਲਓ, ਆਸਟ੍ਰੇਲੀਆ ਮਾਰ ਲਓ, ਸਰਚ ਦੇ ਵਿੱਚ ਤੁਸੀਂ ਗੂਗਲ ਦੇ ਉੱਤੇ ਆਪ ਜਾ ਕੇ ਸਰਚ ਮਾਰ ਕੇ ਇਹਦੇ ਬਾਰੇ ਜਾਣਕਾਰੀ ਇਕੱਠੀ ਕਰ ਲਓ, ਜੇ ਤੁਹਾਨੂੰ ਲੱਗਦਾ ਵੀ ਮੈਂ ਆਪਦੇ ਕੋਲੋਂ ਗੱਲਾਂ ਕਹੀਆਂ ਤੁਹਾਨੂੰ। ਪਰ ਜਿਹੜੀ ਇਹ ਬਿਮਾਰੀ ਆ ਇਹਨੂੰ ਸੀਰੀਅਸ ਲਿਓ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਉਹ ਬਹੁਤ ਖਤਰਨਾਕ ਹੋ ਸਕਦਾ। ਜਿੱਥੇ ਜਿੱਥੇ ਵੀਡੀਓ ਜਾਂਦੀ ਆ, ਸਾਰੇ ਜਾਣੇ ਇਹੀ ਅਰਦਾਸ ਕਰੋ ਵੀ ਜਿਹੜਾ ਇਹ ਮਾੜਾ ਸਮਾਂ ਇਹ ਦੁਬਾਰਾ ਮੁੜ ਕੇ ਨਾ ਆਵੇ। ਜੇਕਰ ਜਾਣਕਾਰੀ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਜ਼ਾਕ ਲੱਗਣਗੀਆਂ ਮੇਰੀਆਂ ਗੱਲਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਵਾਇਰਸ ਆਊਗਾ ਤਾਂ ਤੁਸੀਂ ਆਪ ਚੇਤੇ ਕਰੋਗੇ ਤੇ ਕਹੋਗੇ ਵੀ ਹਾਂ, ਬਾਕੀ ਸਹੀ ਗੱਲਾਂ ਦੱਸੀਆਂ ਸੀਗੀਆਂ।